ਜੁਲਾਈ ਦੀ ਦਰਮਿਆਨੀ ਰਾਤ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਇੱਕ ਡਿਜ਼ਾਇਰ ਕੈਬ ਜਿਹੜੀ ਹੈਗੀ ਹੈ, ਡਿਜ਼ਾਇਰ ਟੈਕਸੀ ਜਿਹੜੀ ਹੈਗੀ ਹੈ, ਉਹ ਗੰਨ ਪੁਆਇੰਟ ਤੇ ਖੋਹ ਲਈ ਗਈ ਸੀ। ਇਹਨਾਂ ਦੇ ਇਹਦੇ ਵਿੱਚ ਜਿਹੜੇ ਇਨਵੋਲਵਡ ਤਿੰਨ ਦੋਸ਼ੀ ਨੇ, ਉਹ ਤਿੰਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਇਹ ਤਿੰਨੇ ਦੋਸ਼ੀਆਂ ਤੋਂ ਜਿਹੜੀ ਅ, ਖੋਈ ਹੋਈ ਗੱਡੀ ਸੀ, ਉਹ ਵੀ ਰਿਕਵਰ ਹੋਈ ਹੈ ਤੇ ਉਸ ਦੇ ਨਾਲ ਜਿਹੜਾ ਵੈਪਨ ਤਿੰਨ ਸੌ ਪੰਦਰਾਂ ਬੋਰ ਦਾ ਇੱਕ ਦੇਸੀ ਕੱਟਾ ਯੂਜ਼ ਹੋਇਆ ਸੀਗਾ, ਉਹ ਵੀ ਇਹਦੇ ਵਿੱਚ ਰਿਕਵਰ ਕਰ ਲਿਆ। ਅ, ਇਹਨਾਂ ਦੀ ਪੁੱਛਗਿੱਛ ਤੋਂ ਇਹ ਵੀ ਸਾਹਮਣੇ ਆਇਆ ਹੈ ਕਿ ਇਹ ਪਿਛਲੇ ਕਰੀਬ ਦੋ ਮਹੀਨਿਆਂ ਤੋਂ ਬਲੌਂਗੀ ਏਰੀਆ ਦੇ ਵਿੱਚ ਇੱਕ ਪੀਜੀ 'ਚ ਰਹਿ ਰਹੇ ਸਨ। ਇੱਕ ਡਿਜ਼ਾਇਰ ਕੈਬ ਜਿਹੜੀ ਹੈਗੀ ਹੈ, ਡਿਜ਼ਾਇਰ ਟੈਕਸੀ ਜਿਹੜੀ ਹੈਗੀ ਹੈ, ਉਹ ਗੰਨ ਪੁਆਇੰਟ ਤੇ ਖੋਹ ਲਈ ਗਈ ਸੀ ਬਲੌਂਗੀ ਦੇ ਏਰੀਆ ਦੇ ਵਿੱਚ। ਅ, ਸਾਡੀਆਂ ਇਮੀਡੀਏਟਲੀ ਟੀਮਾਂ ਜਿਹੜੀਆਂ ਸੀਗੀਆਂ, ਅ, ਥਾਣੇ ਦੀ ਟੀਮਾਂ, ਸੀਆਈਏ ਦੀ ਟੀਮਾਂ ਇਮੀਡੀਏਟਲੀ ਐਕਸ਼ਨ ਦੇ ਵਿੱਚ ਆ ਗਈਆਂ ਤੇ ਕੇਸ ਨੂੰ ਅਸੀਂ ਟਰੇਸ ਕਰਨਾ ਸ਼ੁਰੂ ਕੀਤਾ। ਤਾਂ ਇਹਦੇ ਵਿੱਚ ਸਾਨੂੰ ਸਫਲਤਾ ਮਿਲੀ ਜਦੋਂ ਅਸੀਂ ਹੁਣ ਇਹ ਇਹਨਾਂ ਦੇ ਇਹਦੇ ਵਿੱਚ ਜਿਹੜੇ ਇਨਵੋਲਵਡ ਤਿੰਨ ਦੋਸ਼ੀ ਨੇ, ਉਹ ਤਿੰਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਇਹ ਤਿੰਨੇ ਦੋਸ਼ੀਆਂ ਤੋਂ ਜਿਹੜੀ ਅ, ਖੋਈ ਹੋਈ ਗੱਡੀ ਸੀ, ਉਹ ਵੀ ਰਿਕਵਰ ਹੋਈ ਹੈ ਤੇ ਉਸ ਦੇ ਨਾਲ ਜਿਹੜਾ ਵੈਪਨ ਤਿੰਨ ਸੌ ਪੰਦਰਾਂ ਬੋਰ ਦਾ ਇੱਕ ਦੇਸੀ ਕੱਟਾ ਯੂਜ਼ ਹੋਇਆ ਸੀਗਾ, ਉਹ ਵੀ ਇਹਦੇ ਵਿੱਚ ਰਿਕਵਰ ਕਰ ਲਿਆ ਗਿਆ। ਅ, ਇਹਨਾਂ ਦੀ ਪੁੱਛਗਿੱਛ ਤੋਂ ਇਹ ਵੀ ਸਾਹਮਣੇ ਆਇਆ ਹੈ ਕਿ ਇਹ ਪਿਛਲੇ ਕਰੀਬ ਦੋ ਮਹੀਨਿਆਂ ਤੋਂ ਬਲੌਂਗੀ ਏਰੀਆ ਦੇ ਵਿੱਚ ਇੱਕ ਪੀਜੀ 'ਚ ਰਹਿ ਰਹੇ ਸਨ ਤੇ ਇਹ ਡੇਲੀ ਅਪ ਡਾਊਨ ਫਾਜ਼ਿਲਕਾ ਦੇ ਬੇਸਿਕਲੀ ਪਿੱਛੋਂ ਰਹਿਣ ਵਾਲੇ ਨੇ। ਫਾਜ਼ਿਲਕਾ ਤੋਂ ਇੱਥੇ ਆਉਂਦੇ ਸੀ ਨੇ, ਇੱਕ ਇਹਨਾਂ ਨੇ ਪੀਜੀ ਦਾ ਕਮਰਾ ਰੈਂਟ ਤੇ ਲਿੱਤਾ ਹੋਇਆ ਸੀ ਤੇ ਇੱਥੇ ਆ ਕੇ ਰਹਿ ਪੈਂਦੇ ਸੀ ਤੇ ਜਾਂਦੇ ਹੋਏ ਵਾਰਦਾਤ ਕਰਕੇ, ਕੋਈ ਨਾ ਕੋਈ ਇਨਸੀਡੈਂਟ ਕਰਕੇ, ਉਸ ਤੋਂ ਬਾਅਦ ਇਹ ਵਾਪਸ ਫਾਜ਼ਿਲਕਾ ਚਲੇ ਜਾਂਦੇ ਸਨ। ਹਜੇ ਤੱਕਰ ਇਹਨਾਂ ਦੀਆਂ ਦੋ ਚੋਰੀ ਦੀਆਂ ਵਾਰਦਾਤਾਂ ਵੀ ਸਾਹਮਣੇ ਆਈਆਂ, ਜਿਹਦੇ ਵਿੱਚ ਇੱਕ ਐਕਟਿਵਾ ਉਹਨੂੰ ਚੋਰੀ ਕੀਤੀ ਸੀ, ਪਲੱਸ ਇੱਕ ਬੁਲਟ ਮੋਟਰਸਾਈਕਲ ਜਿਹੜਾ ਹੈਗਾ ਉਹ ਚੋਰੀ ਕੀਤਾ ਸੀਗਾ। ਇਹ ਅ, ਇਸ ਗੱਡੀਆਂ ਦੇ ਵਿੱਚ, ਚਾਹੇ ਚੋਰੀ ਜਾਂ ਖੋਹੀਆਂ ਹੋਈਆਂ ਗੱਡੀਆਂ, ਇਹਦੇ ਉੱਤੇ ਜਾਅਲੀ ਨੰਬਰ ਪਲੇਟ ਲਗਾ ਕੇ ਜਾਂ ਤਾਂ ਉਸ ਨੂੰ ਖੁਦ ਇਸਤੇਮਾਲ ਕਰਦੇ ਸਨ ਜਾਂ ਫਿਰ ਅੱਗੇ ਕਿਸੇ ਨੂੰ ਇਸਤੇਮਾਲ ਕਰਨ ਵਾਸਤੇ ਦਿੰਦੇ ਸਨ ਤੇ ਜਾਂ ਫਿਰ ਉਸ ਗੱਡੀ ਨੂੰ ਵੇਚ ਦਿੰਦੇ ਸਨ। ਅ, ਇਹ ਇਹਨਾਂ ਦੀ ਇਹਨਾਂ 'ਚ ਮੋਡਸ ਆਪਰੈਂਡੀ ਇਹਨਾਂ ਦੀ ਇਹ ਸੀ, ਇਹਨਾਂ ਨੇ ਲੁ- ਅ, ਲੁਧਿਆਣੇ ਦੇ ਲੁਧਿਆਣੇ ਦੇ ਇੱਕ ਬੰਦੇ ਚੋਂ ਲੁਧਿਆਣੇ ਦੇ ਇੱਕ ਬੰਦੇ ਤੋਂ ਪਹਿਲਾਂ ਫੋਨ ਚੋਰੀ ਕੀਤਾ। ਉੱਥੇ ਫੋਨ ਚੋਰੀ ਕਰਕੇ ਫਿਰ ਉਸ ਫੋਨ ਰਾਹੀਂ ਇਹਨਾਂ ਨੇ ਜਿਹੜੀ ਸੀ ਅ, ਗੱਡੀ ਜਿਹੜੀ ਸੀਗੀ, ਉਹ ਕੈਬ ਬੁੱਕ ਕਰਾਈ ਸੀਗੀ ਤਾਂ ਕਿ ਟਰੇਸ ਨਾ ਹੋ ਪਾਣ ਇਹ, ਤੇ ਉਸ ਅ, ਜਿਹੜੀ ਐਪ ਰਾਹੀਂ ਜਿਹੜੀ ਕੈਬ ਬੁੱਕ ਕਰਾਈ ਸੀ, ਫਿਰ ਉਸ ਤੋਂ ਬਾਅਦ ਉਸ ਕੈ- ਕੈਬ ਨੂੰ ਗਨ ਪੁਆਇੰਟ ਤੇ ਖੋਇਆ ਸੀਗਾ ਇਹਨਾਂ ਨੇ।
ਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਆਇਆ ਹੈ ਕਿ ਇਹਨਾਂ ਦਾ ਪਿਛਲਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ, ਕਿਉਂਕਿ ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਅਗਨੀਵੀਰ ਦਾ ਸਿਪਾਹੀ ਹੈ।
ਹਾਂਜੀ, ਇਹਨਾਂ ਦਾ ਹਜੇ ਤੱਕ ਤਾਂ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਫਿਲਹਾਲ ਸਾਹਮਣੇ ਨਹੀਂ ਆਇਆ। ਫਸਟ ਟਾਈਮ ਹੀ ਜਿਹੜੇ ਹੈਗੇ ਅਰੈਸਟ ਹੋਏ ਆ ਇਸ ਟਾਈਮ ਤੇ। ਇਹਦੇ ਵਿੱਚ ਇੱਕ ਜਿਹੜਾ ਅ, ਇਸ਼ਮੀਤ ਸਿੰਘ ਨਾਮ ਦਾ ਬੰਦਾ ਹੈ, ਇਹ ਅ, ਬਤੌਰ ਅਗਨੀਵੀਰ ਦ- ਦੋ ਹਜ਼ਾਰ ਬਾਈ ਦੇ ਵਿੱਚ ਭਰਤੀ ਹੋਇਆ ਸੀਗਾ ਤੇ ਕਰੀਬ ਪਿਛਲੇ ਦੋ ਮਹੀਨਿਆਂ ਤੋਂ ਇਹ ਛੁੱਟੀ ਤੇ ਆਇਆ ਸੀ ਤੇ ਮੁੜ ਕੇ ਉਸ ਤੋਂ ਬਾਅਦ ਭਗੌੜਾ ਹੋਇਆ ਹੋਇਆ ਤੇ ਵਾਪਸ ਨਹੀਂ ਗਿਆ।
ਦੋ ਹਜ਼ਾਰ ਬਾਈ ਚ?
ਦੋ ਹਜ਼ਾਰ ਬਾਈ ਚ ਐਡਮਿਟ ਭਰਤੀ ਹੋਇਆ ਸੀ ਉੱਥੇ, ਰਿਕਰੂਟ ਹੋਇਆ ਸੀ।
ਇਹ ਤਿੰਨੋਂ ਕੋਈ ਐਡਿਕਟ ਹੈ, ਡਰੱਗ ਐਡਿਕਟ ਹੈ, ਇਹ ਕਿਉਂ ਕਰਦੇ ਸੀ?
ਨਹੀਂ, ਡਰੱਗ ਐਡਿਕਸ਼ਨ ਦੀ ਤਾਂ ਗੱਲ ਸਾਹਮਣੇ ਨਹੀਂ ਆਈ ਹੈ ਕੋ- ਕੋਈ, ਪਰ ਹਜੇ ਤੱਕ ਇਹ ਕਿ ਇਹ ਪੈਸੇ ਵਾਸਤੇ ਇਹ ਚੀਜ਼ ਕਰਦੇ ਸੀ, ਗੱਡੀਆਂ ਨੂੰ ਜਾਂ ਤਾਂ ਵੇਚਦੇ ਸੀਗੇ ਜਾਂ ਫਿਰ ਆਪਦਾ ਇਸਤੇਮਾਲ ਕਰਦੇ ਸੀ ਜਾਅਲੀ ਨੰਬਰ ਪਲੇਟ ਲਗਾ ਕੇ।
ਕਿੰਨੇ ਏਜ पे आए?
ਇਹ ਅ, ਅਠਾਰਾਂ ਤੋਂ ਬਾਈ ਤੇਈ ਸਾਲ ਦੇ ਯੰਗਸਟਰਸ ਹੈ ਬਿਲਕੁਲ।
ਪ੍ਰਭਪ੍ਰੀਤ ਦਾ ਭਰਾ ਹੈ, ਸਗਾ ਭਰਾ ਹੈ ਇਹ?
ਇਹ ਸਗਾ ਭਰਾ ਹੈ, ਹਾਂਜੀ। ਦੋ ਸਗੇ ਭਰਾ ਹੈ, ਇੱਕ ਉਹਨਾਂ ਦਾ ਦੋਸਤ।
ਸਰ, ਇਹ ਕ- ਕੱਟਾ ਕਿੱਥੋਂ ਲੈ ਕੇ ਆਇਆ ਸੀਗਾ? ਕੋਈ ਆ ਰਿਹਾ ਕੋਈ ਕਨੈਕਸ਼ਨ ਜਿਹੜਾ ਹੈਗਾ ਇਹ?
ਇਹ ਕੱਟਾ ਜਿਹੜਾ ਹੈਗਾ ਕਾਨਪੁਰ ਯੂਪੀ ਤੋਂ ਲੈ ਕੇ ਆਏ ਨੇ ਇਹ, ਉੱਥੋਂ ਪਤਾ ਕਰਕੇ ਲੈ ਕੇ ਆਏ ਨੇ ਤੇ ਸਾਡੀ ਉਹਦੀ ਇਨਵੈਸਟੀਗੇਸ਼ਨ ਜਿੱਥੋਂ ਲੈ ਕੇ ਆਏ ਉਹਦੇ ਪ੍ਰਤੀ ਜਾਰੀ ਹੈ।
ਠੀਕ ਹੈ ਸਰ। ਤਾਂ ਸਰ, ਇਹ ਇਹਨਾਂ ਨੇ ਇਸੀ ਏਰੀਆ ਨੂੰ ਜੋ ਟੈਕਸੀ ਸਨੈਚ ਹੋਈ ਸੀ ਗਨ ਪੁਆਇੰਟ ਤੇ, ਇਹਨਾਂ ਨੇ ਪੂਰਾ ਪਲਾਨ ਤਰੀਕੇ ਦੇ ਨਾਲ ਕੀਤੀ ਹੈ ਕਿ ਅਸੀਂ ਉਹ ਕਰਨੀ ਹੈ ਹੁਣ ਤੱਕ ਦੀ ਇਨਵੈਸਟੀਗੇਸ਼ਨ?
ਹਾਂਜੀ ਹਾਂਜੀ ਇਹ 'ਚ ਬੇਸਿਕਲੀ ਜਿਵੇਂ ਮੈਂ ਦੱਸਿਆ ਹੈ ਕਿ ਫਿਰੋਜ਼ ਫਾਜ਼ਿਲਕਾ ਤੋਂ ਆਉਂਦੇ ਸੀਗੇ, ਉੱਥੇ ਉੱਥੇ ਬਾਈ ਟ੍ਰੇਨ ਜਾਂ ਬਾਈ ਬੱਸ ਆਉਂਦੇ ਸੀਗੇ ਤੇ ਇੱਥੇ ਆਪਣੇ ਪੀਜੀ ਦੇ ਵਿੱਚ ਜਿਹੜਾ ਕਮਰਾ ਸੀ ਉੱਥੇ ਰਹਿੰਦੇ ਸੀਗੇ। ਫਿਰ ਲੇਟ ਨਾਈਟ ਜਾਂ ਅਰਲੀ ਮਾਰਨਿੰਗ ਕੋਈ ਚੋਰੀ ਜਾਂ ਅ, ਲੁੱਟ ਖੋਹ ਦੀ ਵਾਰਦਾਤ ਕਰਕੇ ਫਿਰ ਉਹ ਗੱਡੀ ਸਮੇਤ ਫਾਜ਼ਿਲਕਾ ਚਲੇ ਜਾਂਦੇ ਸੀ।
ਤੇ ਹਾਲੇ ਤੱਕ ਸਰ ਕੋਈ ਹੋਰ ਰਿਕਵਰੀ ਹੋਈ ਹੈ? ਜਿਵੇਂ ਤੁਸੀਂ ਗੱਡੀ ਦੀ ਗੱਲ ਕਰ ਰਹੇ ਹੋ, ਜਿਵੇਂ ਤੁਸੀਂ ਕਿਹਾ ਕਿ ਬੁਲੇਟ ਵੀ ਸੀਗਾ, ਐਕਟਿਵਾ ਵੀ ਸੀਗਾ।
ਉਹ ਵੀ ਰਿਕਵਰਡ ਹੈ ਜੀ। ਇਹਦੇ ਵਿੱਚ बुलेट मोटरसाइकिल
मतलब टोटल कितनी अब तक कितना सामने आया, कितनी करी है इन्होंने?
अभी तक फिलहाल तीन तो हमारे पास रिकवर्ड है, तो बाकी इनसे पूछताछ अभी जारी है, तो और भी काफ़ी इंसिडेंट्स इनसे रिकवर होने की पॉसिबिलिटी।
सर, ये बुलेट मोटरसाइकिल एक्टिवा यहीं से मोहाली से ही हुई है चोरी है?
मोहाली से, मोहाली से, हाँ जी, यहीं से।
तो सर, ये करते क्या थे? जाली नंबर प्लेट्स लगा के पी बी सत्तर पी बी सेवन बुलोंगे तो ये करते क्या थे?
ये दोनों बलौंगी से ही चोरी हुए हैं, खरड़ बलौंगी।
आगे सेल आउट करते थे या फिर इन पे कोई वारदातों को अंजाम वगैरह कुछ ऐसा?
नहीं, ये अ, वारदात को अंजाम देने के लिए यूज़ हुआ तो साथ सामने नहीं है ये चीज़, लेकिन या तो खुद के इस- एक, एक दो गाड़ियाँ खुद इस्तेमाल कर रहे थे, एक दो गाड़ियाँ जो थी इन्होंने बेच दी थी।
ਸਰ, ਕਿਹਨੂੰ ਵੇਚਦੇ ਸੀਗੇ ਉਹ, ਕੋਈ ਜਾਣਕਾਰੀ ਮਿਲੀ ਹੈ?
ਉਹ ਅੱਗੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਿਹਨੂੰ ਅੱਗੇ ਵੇਚਦੇ ਸੀ ਚੋਰੀ ਵਾਲੀ ਗੱਡੀਆਂ, ਉਹਨਾਂ ਦੇ ਖਿਲਾਫ ਵੀ ਜੇ ਉਹਨਾਂ ਦਾ ਕਸੂਰ ਹੋਇਆ ਤਾਂ ਕਾਰਵਾਈ ਹੋਏਗੀ, ਪਰ ਕਿਉਂਕਿ ਜਾਲੀ ਨੰਬਰ ਪਲੇਟ, ਜਾਲੀ ਕਾਗਜ਼ ਬਣਾ ਕੇ ਦਿੰਦੇ ਸੀ, ਤਾਂ ਉਸ ਹਿਸਾਬ ਨਾਲ ਇਹ ਇਹੀ ਕਰਦੇ ਸੀ, ਇਹੀ ਕਰਦੇ ਸੀ।
ਉਹ ਇਹੀ ਇਹੀ ਕਰਦੇ ਸੀ? ਇਹਨਾਂ ਚੋਂ ਕੌਣ ਕਰਦਾ ਸੀ ਮੇਨ? ਮੇਰਾ ਕਿਹੜਾ ਮਾਸਟਰਮਾਈਂਡ ਸੀਗਾ?
ਮੇਨ ਕਿਹੜਾ ਸੀ ਇਹਦੇ ਵਿੱਚ?
ਇਸ਼ ਇਸ਼ਮੀਤੀ ਜੀ।
ਇਸ਼ਮੀਤ ਹੀ ਮਾਸਟਰਮਾਈਂਡ ਸੀ ਇਹਦੇ ਵਿੱਚ।
ਕੁਛ ਸਰ ਪਤਾ ਲੱਗਿਆ ਕਿੰਨਾ ਕੁ ਪੜ੍ਹੇ ਹੋਏ ਨੇ ਇਹ ਸਾਰੇ? ਕਿਉਂਕਿ ਇੱਕ ਤਾਂ ਅਗਨੀਵੀਰ ਹੈ, ਬਾਕੀਆਂ ਦਾ ਕੀ ਕੁਝ ਬੈਕਗ੍ਰਾਉਂਡ?
ਇਹ ਅ, ਇਹ ਪਲੱਸ ਟੂ ਪਾਸ ਹੈ,
ਪਲੱਸ ਟੂ ਤੱਕ ਹੀ।
ਸਾਰੇ ਪਲੱਸ ਟੂ ਪਾਸ ਨੇ
ਪਲੱਸ ਟੂ ਪਾਸ ਹੈ ਹਾਂਜੀ। ਇੱਕ ਸ਼ਾਇਦ ਇੱਕ ਟੈਂਥ ਪਾਸ ਹੈ, ਦੋ ਪਲੱਸ ਟੂ ਪਾਸ।
ਸਰ, ਇਹਦੇ ਵਿੱਚ ਮੇਨ ਕੁਐਸਚਨ ਇਹ ਹੈ ਕਿ ਇਨ ਡਰਾਈਵ ਐਪ ਰਾਹੀਂ ਇਹਨਾਂ ਨੇ ਬੁੱਕ ਕੀਤਾ। ਕਈ ਕੰਪਲੇਂਟਸ ਤੁਹਾਡੇ ਕੋਲ ਵੀ ਆਈ, ਤੁਸੀਂ ਵੀ ਪਹਿਲਾਂ ਵੀ ਪ੍ਰੈਸ ਕਾਨਫਰੰਸ ਕੀਤੀ ਹੈ। ਇਹ ਕਿੰਨੀ ਸੇਫ ਹੈ ਐਪ? ਕਿਉਂਕਿ ਓਲਾ ਹੋ ਗਈ, ਊਬਰ, ਇਹ ਤਾਂ ਰਜਿਸਟਰਡ ਹੈ, ਲੇਕਿਨ ਇਸ ਤਰ੍ਹਾਂ ਦੀ ਜਿਹੜੀ ਐਪਸ ਹੈ ਉਹਦਾ ਕਈ ਵਾਰੀ ਡਾਟਾ ਨਹੀਂ ਮਿਲ ਪਾਉਂਦਾ, ਜਿਸ ਕਰਕੇ ਪ੍ਰੋਬਲਮ ਜਿਹੜੀ ਆਬਵੀਅਸ ਹੁੰਦੀ ਹੈ।
ਨਹੀਂ, ਡੇਟਾ ਦੀ ਕੋਈ ਪ੍ਰੋਬਲਮ ਨਹੀਂ ਇਹਦੇ ਵਿੱਚ, ਡੇਟਾ ਦੀ ਹੈਗੀ ਹੈ ਜੀ।
ਇੱਕ ਇੱਕ ਐਡ ਕਰਨਾ ਚਾਹੂੰਗਾ, ਅੱਜ ਵੀ ਜੇ ਚੰਡੀਗੜ੍ਹ ਦੀ ਗੱਲ ਕਰ ਲਈਏ, ਬੜੇ ਸਾਰੇ ਟੈਕਸੀ ਡਰਾਈਵਰਸ ਇਕੱਠੇ ਹੋ ਕੇ ਐਸੋਸੀਏਸ਼ਨਸ, ਉਹ ਵੀ ਇਹੀ ਪ੍ਰੋਟੈਸਟ ਕਰ ਰਹੇ ਨੇ ਕਿ ਜਿਹੜੇ ਰਜਿਸਟਰਡ ਐਪਸ ਨੇ ਉਹਨਾਂ ਨੂੰ
ਉਹਨਾਂ ਦਾ ਵੀ ਇਹੀ ਪ੍ਰੋਟੈਸਟ ਸੀ,
ਹੂੰ
ਇਸੀ ਚੀਜ਼ 'ਤੇ ਜਿਹੜਾ ਬੰਨਿਆ ਜਾ ਰਿਹਾ, ਜਦਕਿ ਜੋ ਨਾਨ ਰਜਿਸਟਰਡ ਐਪਸ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਇਹ ਚੀਜ਼ਾਂ ਸਾਹਮਣੇ ਹੋ ਰਹੀਆਂ ਤੇ ਫਿਰ ਇਸ ਤੇ ਵੀ ਕਿੰਨਾ ਕੁ ਐਕਸ਼ਨ ਜਿਹੜਾ ਹੈ ਉਹ ਮੋਹਾਲੀ ਪੁਲਿਸ ਜਿਹੜੀ ਲਏਗੀ ਇਸ ਚੀਜ਼ ਤੇ?
ਉਹਦੇ 'ਚ ਇੱਕ ਸ਼ਾਮਿਲ ਹੈ ਹੀ ਇਨ ਡਰਾਈਵ।
ਨਹੀਂ, ਇਹ 'ਚ ਅਸੀਂ ਲੀਗਲੀ ਇਹਨੂੰ ਸਟੱਡੀ ਕਰ ਲੈਂਦੇ ਹਾਂ। ਜੇ ਲੀਗਲ ਇਹਦੇ ਵਿੱਚ ਕੋਈ ਇਲੀਗੈਲਿਟੀ ਹੁੰਦੀ ਹੈ ਤਾਂ ਅਸੀਂ ਉਹ ਵੀ ਫਿਰ ਕਾਰਵਾਈ ਜਿਹੜੀ ਹੈ ਕੰਸੀਡਰ ਕਰ ਲਾਂਗੇ।
ਕਿਉਂਕਿ ਬਲਾਬਲਾ ਵਰਗੀ ਐਪਸ ਨੇ, ਇਹ ਉਹ ਇਨਡਰਾਈਵ ਵਰਗੀ ਐਪ।